ਵਾਰਦਾਤ ਨੂੰ ਅੰਜਾਮ ਦੇਣ ਆਏ ਤਿੰਨ ਨੌਜਵਾਨਾਂ ਨੇ ਕੱਢ ਕੇ ਦੁਕਾਨਦਾਰ ਦੀ ਕਨਪਟੀ ਤੇ ਲਾ ਦਿੱਤੀ ਪਿਸਤੌਲ। ਅੱਗਿਓਂ ਦੁਕਾਨਦਾਰ ਵੀ ਨਿਕਲਿਆ ਦਰੁਸਤ ਤੇ ਚੋਰ ਕਰਤੇ ਸੁਸਤ। ਉਹ ਕਹਾਵਤ ਤਾਂ ਤੁਸੀਂ ਸੁਣੀ ਹੋਣੀ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ, ਜਿਸ ਦੀ ਮਦਦ ਦੇ ਨਾਲ ਪੁਲਿਸ ਨੇ ਜਾ ਦਬੋਚੇ ਤਿੰਨੋਂ। ਤੁਸੀਂ ਵੀ ਦੇਖੋ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ ਦੀ ਖਾਸ ਰਿਪੋਰਟ।
ਪਤਾ ਹੀ ਹੈ, ਕੱਲ੍ਹ ਵੀ ਕੇ ਇੰਟਰਪ੍ਰਾਈਜ਼ਿਸ ਜਿਹੜਾ ਮਨੀ ਐਕਸਚੇਂਜਰ ਆ, ਉਹਦੇ ਵਾਰਦਾਤ ਹੋਈ ਸੀਗੀ। ਦੋ ਬੰਦਿਆਂ ਨੇ ਉੱਥੇ ਅਟੈਂਪਟ ਕੀਤੀ ਸੀਗੀ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਸੰਬੰਧ ਵਿੱਚ ਮਾਨਯੋਗ ਸਾਡੇ ਜਿਹੜੇ ਐਸਐਸਪੀ ਸ਼੍ਰੀ ਅਖਿਲ ਚੌਧਰੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਨਯੋਗ ਐਸਪੀ ਡੀ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ 'ਤੇ ਮਾੜੇ ਅਨਸਰਾਂ ਦੀ ਅ, ਭਾਲ ਵਿੱਚ ਜਿਹੜੇ ਸਾਡੇ ਨਾਕੇ ਪਹਿਲਾਂ ਹੀ ਲੱਗੇ ਹੁੰਦੇ ਆ ਸ਼ਾਮ ਨੂੰ, ਉਹਨੂੰ ਦੇਖਦੇ ਹੋਏ ਜਦੋਂ ਅਸੀਂ ਇਸ ਵਾਰਦਾਤ ਨੂੰ ਜਦੋਂ ਇਸ ਵਾਰਦਾਤ ਨੂੰ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਅਸੀਂ ਜੋ ਇਸ ਗਲੀ ਦੇ ਵਿੱਚ ਕੈਮਰੇ ਸੀ, ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ। ਉੱਥੋਂ ਸਾਨੂੰ ਇਹ ਚੀਜ਼ ਪਤਾ ਲੱਗੀ ਵੀ ਇਹ ਕੈਮ ਜਿਹੜੇ ਦੋਸ਼ੀ ਸੀ, ਇਹ ਦੋ ਨਹੀਂ ਸੀ, ਇਹ ਤਿੰਨ ਸੀਗੇ। ਇੱਕ ਜਿਹੜਾ ਐਕਟਿਵਾ ਲੈ ਕੇ ਉਹ ਪਹਿਲਾਂ ਹੀ ਉੱਥੇ ਇੰਤਜ਼ਾਰ ਕਰ ਰਿਹਾ ਸੀ। ਅਸੀਂ ਜੋ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਕੈਮਰੇ ਲੱਗੇ ਹੋਏ ਆ ਜਾਂ ਕੈਮਰੇ ਲੋਕਾਂ ਦੀ ਮਦਦ ਨਾਲ ਪਹਿਲਾਂ ਹੀ ਆਪਣੇ ਸਿਟੀ ਨਵਾਂ ਸ਼ਹਿਰ ਦੇ ਥਾਣੇ ਵਿੱਚ ਲੱਗੇ ਹੋਏ ਆ, ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਟਰੇਸ ਕਰਨ ਦੇ ਵਾਸਤੇ ਅੱਗੇ ਅੱਗੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਸੋ ਇਹਨਾਂ ਕੈਮਰਿਆਂ ਨੂੰ ਦੇਖਦੇ ਹੋਏ, ਜੋ ਇਹਨਾਂ ਦੀਆਂ ਕੜੀਆਂ ਜੋੜਦੇ ਹੋਏ ਅਸੀਂ ਇਹਨਾਂ ਦੀਆਂ ਫੋਟੋਆਂ ਵੀ ਨਾਲ ਨਾਲ ਜਿਹੜੇ ਛੋਟੇ ਗਰੁੱਪਾਂ ਦੇ ਆਪਣੇ ਸੋਰਸਿਸ ਹੈ ਜਾਂ ਹੋਰ ਗਰੁੱਪਸ ਹੈ, ਉਹਨਾਂ ਵਿੱਚ ਸ਼ੇਅਰ ਹੋ ਗਈਆਂ ਸੀਗੀਆਂ। ਜੋ ਸਾਨੂੰ ਥੋੜ੍ਹਾ ਬਹੁਤਾ ਇਨਫੋਰਮੇਸ਼ਨ ਸਾਡੇ ਸੋਰਸਾਂ ਨੇ ਦਿੱਤੀ ਵੀ ਜਿਹੜੇ ਬੰਦੇ ਆ, ਇਹ ਫਲਾਣੀ ਜਗ੍ਹਾ ਚੰਡੀਗੜ੍ਹ ਰੋਡ 'ਤੇ ਖੜ੍ਹੇ ਆ ਅਤੇ ਇਹ ਵੀ ਸ਼ਾਇਦ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਜਿਹਦੇ ਸੰਬੰਧ ਵਿੱਚ ਐਸਐਚਓ ਸਿਟੀ ਆਪਣੇ ਮੈਡਮ ਨਰੇਸ਼ ਨੇ ਉੱਥੇ ਰੇਡ ਕਰਕੇ ਉਹਨਾਂ ਤਿੰਨਾਂ ਦੋਸ਼ੀਆਂ ਨੂੰ ਰਾਤ ਹੀ ਗ੍ਰਿਫਤਾਰ ਕਰ ਅਹ ਮਤਲਬ ਸਵੇਰੇ ਅੱਜ ਗ੍ਰਿਫਤਾਰ ਕੀਤਾ ਅਤੇ ਜਿਹਦੇ ਸੰਬੰਧ ਵਿੱਚ ਅਗਲੀ ਜਿਹੜੀ ਕਾਰਵਾਈ ਹੈ, ਇਹਨਾਂ ਨੂੰ ਅੱਜ ਕੱਲ੍ਹ ਨੂੰ ਜਿਹੜਾ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਸੀਂ ਕਰਾਂਗੇ।
ਪਹਿਲੇ ਵੀ ਕੋਈ ਮਾਮਲਾ ਦਰਜ ਨੇ ਇਹਦਾ?
ਇਹਨਾਂ ਦੇ ਇੱਕ ਦੋਸ਼ੀ ਤੇ ਪਹਿਲਾਂ ਮਾਮਲਾ ਦਰਜ ਹੈਗਾ ਚਾਰ ਸੌ ਵੀਹ ਦਾ।
ਇਹ ਕੌਣ ਕੌਣ ਨੇ ਸਰ ਤਿੰਨੇ?
ਇਹ ਤਿੰਨਾਂ ਦੇ ਨਾਂ ਹੈ ਜੀ, ਇੱਕ ਤਾਂ ਗਗਨਦੀਪ ਹੈ ਜੀ, ਇਹ ਹੈਗਾ ਆਪਣਾ ਸਿਟੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ। ਦੂਜਾ ਹੈਗਾ ਵਿਜੇ ਕੁਮਾਰ, ਨਾਈ ਮਾਜਰੇ ਦਾ ਰਹਿਣ ਵਾਲਾ। ਤੀਜਾ ਆਤਮ ਸਿੰਘ ਹੈ ਜੀ, ਇਹ ਬਰਨਾਲਾ ਕਲਾਂ ਦਾ ਰਹਿਣ ਵਾਲਾ ਜੀ।
ਤੇ ਪਿਸਟਲ ਸਰ ਜਿਹੜਾ ਸੀਗਾ?
ਇਸ ਵਿੱਚ ਪਿਸਟਲ ਕਿਹੜਾ ਸੀਗਾ ਸੀ?
ਪਿਸਟਲ ਇਹ ਨਕਲੀ ਪਿਸਟਲ ਸੀਗਾ ਜੀ। ਇਹ ਉਹਨਾਂ ਨੇ ਆਪਾਂ ਵੀਡੀਓ 'ਚ ਵੀ ਦੇਖਿਆ ਵੀ ਜਿਵੇਂ ਉਹਨੇ ਲਪੇਟਿਆ ਹੋਇਆ ਸੀ, ਲਪੇਟ ਕੇ ਵਰਤਿਆ ਉਹਨੇ, ਕਿਸੇ ਚੀਜ਼ ਦੇ ਵਿੱਚ ਕਵਰ ਕੀਤਾ ਹੋਇਆ ਸੀ ਉਹਦੀ ਸਿਰਫ।
ਲੂਟ ਕਿੰਨੀ ਐਸੇ ਬੜੇ ਸੀ ਅੰਦਰ?
ਲੂਟ ਤਾਂ ਜਿੰਨੇ ਹੁੰਦੇ ਸਾਰੇ ਹੀ ਲੈ ਜਾਣੇ ਸੀ ਜੀ ਉਹਨੇ।
ਸਰ, ਇਹ ਤਿੰਨਾਂ ਦਾ ਆਪਸ ਚ ਰਿਲੇਸ਼ਨਸ ਕਿੱਦਾਂ ਹੈਗਾ? ਉਹਨਾਂ ਦੀ ਦੋਸਤ ਸੀਗੇ ਜਾਂ ਕੀ ਸੀਗੇ?
ਇਹ ਜਿਹੜੇ ਹੈਗੇ ਨਾ, ਇਹ ਇਹ ਹੈ ਤਾਂ ਮਤਲਬ ਅਲੱਗ-ਅਲੱਗ ਹੈ ਜੀ। ਇਹ ਮਤਲਬ ਇਲਾਜ ਕਰਾ ਰਹੇ ਆ ਨਸ਼ੇ ਦਾ ਆਪਣੇ ਸਰਕਾਰੀ ਓਟ ਸੈਂਟਰ 'ਚ।
ਤਿੰਨੋਂ ਜਣੇ?
ਹਾਂ, ਉੱਥੇ ਇਹ ਗੋਲੀਆਂ ਲੈਣ ਜਾਂਦੇ ਆ ਜਿਹੜੀਆਂ ਆਪਾਂ ਨਸ਼ੇ ਦੀਆਂ ਮਿਲਦੀਆਂ, ਉੱਥੇ ਇਹ ਤਿੰਨੇ ਇਕੱਠੇ ਹੋ ਗਏ, ਉੱਥੇ ਇਹਨਾਂ ਦੀ ਦੋਸਤੀ ਹੋਈ।
ਹੁਣ ਮਾਮਲਾ ਕੀ ਦਰਜ ਹੋਇਆ ਸਰ?
ਮਾਮਲਾ ਤਿੰਨ ਸੌ ਅਠਾਨਵੇਂ ਆਈ ਪੀ ਸੀ ਦਾ ਦਰਜ ਕੀਤਾ ਜੀ ਕੱਲ੍ਹ। ਇਹਨਾਂ ਨੂੰ ਫਿਰ ਕੱਲ੍ਹ ਪੇਸ਼ ਕਰਕੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜੀ ਐਕਟਿਵਾ ਯੂਜ਼ ਕੀਤੀ ਆ, ਉਹ ਇਹਨਾਂ ਦੇ ਨਾਂ 'ਤੇ ਜਾਂ ਕਿਸੇ ਹੋਰ ਦੇ ਨਾਂ 'ਤੇ ਹੈਗੀ?
ਇਹ ਆਪਣੀ ਆ।
ਆਪਣੀ ਐਕਟਿਵਾ।
ਇਹਨਾਂ ਦੀ ਆਪਣੀ ਆ।